ਦੀਆਂ ਗਾਲਾਂ, ਮੈਂ ਤੇਰੀ ਭੈਣ ਦੀ ਡਿਟੇਲ ਕਢਾ ਲਈ, ਮੈਂ ਤੇਰੇ ਭਾਈ ਦੀ ਡਿਟੇਲ ਕਢਾ ਲਈ ਬਾਹਰ ਬੈਠਿਆਂ ਦੀ, ਅਸੀਂ ਤੇਰਾ ਟੱਬਰ ਮਾਰ ਦੇਣਾ। ਜੇ ਸੱਚ ਦੇ ਰਾਹ ਤੇ ਚੱਲ ਕੇ ਸਾਨੂੰ ਮਰਨਾ ਹੀ ਪੈਣਾ ਤਾਂ ਸਾਨੂੰ ਮਰਨਾ ਹੀ ਕਬੂਲ ਆ, ਪਰ ਅਸੀਂ ਇਹੋ ਜਿਹੇ ਮੂਰਖ ਬੰਦੇ ਨੂੰ ਆਪਣਾ ਜਰਨੈਲ ਜਾਂ ਕੋਈ ਹੋਰ ਮੈਂ ਬਿਲਕੁਲ ਵੀ ਨਹੀਂ ਮੰਨਦਾ ਹੈਗਾ ਜੀ। ਅੰਮ੍ਰਿਤਪਾਲ ਖੁਦ ਕਹਿੰਦਾ ਸੀਗਾ ਜੀ ਵੀ ਮੇਰੇ ਸਾਹਮਣੇ ਕਿ ਵੀ ਇਹਨੂੰ ਮਾਰ ਦਿਓ ਤੇ ਗੰਦ ਤੇ ਕਰਾਉਣਾ ਕੀ ਹੈ ਵੀ ਸਾਡੇ ਵੀ ਕੱਲ੍ਹ ਨੂੰ ਫੇਰ ਤੰਗ ਕਰੂਗਾ ਆਪਾਂ ਨੂੰ। ਅੰਮ੍ਰਿਤਪਾਲ ਖੁਦ ਕਹਿੰਦਾ ਸੀਗਾ ਜੀ ਵੀ ਮੇਰੇ ਸਾਹਮਣੇ ਕਿ ਵੀ ਇਹਨੂੰ ਮਾਰ ਦਿਓ ਤੇ ਗੰਦ ਤੇ ਕਰਾਉਣਾ ਕੀ ਹੈ ਵੀ ਸਾਡੇ ਵੀ ਕੱਲ੍ਹ ਨੂੰ ਫੇਰ ਤੰਗ ਕਰੂਗਾ ਆਪਾਂ ਨੂੰ। ਅੰਮ੍ਰਿਤਪਾਲ ਵਰਗੇ ਚਾਹੇ 100 ਛੱਡੋ 1000 ਬੰਦਾ ਆ ਜਾਵੇ, ਕਿਸੇ ਨੂੰ ਸੁਧਾਰ ਨਹੀਂ ਸਕਦਾ ਜੀ। ਇਹਦੀ ਸਟੇਜਾਂ ਤੇ ਗੱਲਾਂ ਹੋਰਾਂ ਕਹਿਣ ਦੀਆਂ ਤੇ ਨਿੱਜੀ ਜ਼ਿੰਦਗੀ ਵਿੱਚ ਜੋ ਬੇਅਦਬੀ ਕਰੀ, ਕੰਘੇ ਦੀ ਬੇਅਦਬੀ, ਸ਼੍ਰੀ ਸਾਹਿਬ ਦੀ, ਜੋ ਵੀ ਇਹਨਾਂ ਨੇ ਮੇਰੇ ਚਪੇੜਾਂ ਕਰੀਆਂ ਨੇ, ਸਾਰੇ ਜਥੇ ਨੇ 30-35 ਜਣੇ ਸੀਗੇ ਜੀ।
BHAI AMRITPAL SINGH ਤੇ ਹੋਇਆ ਪਰਚਾ ਦਰਜ। BHAI AMRITPAL SINGH ਦੇ ਜਿੱਥੇ ਲੱਖਾਂ ਪ੍ਰਸ਼ੰਸਕ ਹਨ, ਉੱਥੇ ਵਿਰੋਧ ਕਰਨ ਵਾਲਿਆਂ ਦੀ ਕਤਾਰ ਲੰਬੀ ਹੈ। ਚਮਕੌਰ ਸਾਹਿਬ ਦੇ ਬਲਜਿੰਦਰ ਸਿੰਘ ਨੇ BHAI AMRITPAL SINGH ਤੇ ਸਾਥੀਆਂ ਦੇ ਕੁੱਟਮਾਰ ਕਰਨ ਦੇ ਆਰੋਪ ਲਗਾ ਪਰਚਾ ਦਰਜ ਕਰਾਇਆ ਹੈ। ਬਲਜਿੰਦਰ ਸਿੰਘ ਨੇ ਦੱਸਿਆ ਕਿ ਉਹ ਅੰਮ੍ਰਿਤਸਰ ਦਰਬਾਰ ਸਾਹਿਬ ਮੱਥਾ ਟੇਕਣ ਆਇਆ ਸੀ। ਉਸ ਤੋਂ ਬਾਅਦ ਅਜਨਾਲਾ ਵਿਖੇ ਸੰਤਾਂ ਦੀ ਬਰਸੀ ਤੇ ਪਹੁੰਚਿਆ ਤਾਂ ਉੱਥੋਂ ਉਸ ਨੂੰ ਗੱਲਾਂ 'ਚ ਫਸਾ ਕੇ ਕੁਝ ਸਿੰਘ ਉਸ ਨੂੰ ਜੰਡਿਆਲਾ ਗੁਰੂ ਲੈ ਗਏ। ਉੱਥੇ ਜਾ ਕੇ BHAI AMRITPAL ਅਤੇ ਉਸ ਦੇ ਸਾਥੀਆਂ ਤੇ ਕੁੱਟਮਾਰ ਕਰਨ ਦੇ ਦੋਸ਼ ਲਗਾਏ ਹਨ। ਕੇਸਾਂ ਤੇ ਸ੍ਰੀ ਸਾਹਿਬ ਦੀ ਬੇਅਦਬੀ ਦੇ ਵੀ ਦੋਸ਼ ਲਗਾਏ ਹਨ। ਬਲਜਿੰਦਰ ਸਿੰਘ ਨੇ ਦੱਸਿਆ ਕਿ ਉਸਨੇ BHAI AMRITPAL SINGH ਨੂੰ ਨਸੀਹਤ ਦਿੱਤੀ ਸੀ, ਇੱਕ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਸੀ, ਜਿਸ ਦੀ ਸਜ਼ਾ ਉਸ ਨੂੰ ਕੁੱਟਮਾਰ ਨਾਲ ਚੁਕਾਉਣੀ ਪਈ ਹੈ। ਦੂਜੇ ਪਾਸੇ ਪੁਲਿਸ ਨੇ ਦੱਸਿਆ ਕਿ ਬਲਜਿੰਦਰ ਸਿੰਘ ਦੇ ਬਿਆਨਾਂ ਦੇ ਮੱਦੇਨਜ਼ਰ ਅਲੱਗ-ਅਲੱਗ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ। ਮਾਮਲੇ ਦੀ ਪੂਰੀ ਜਾਣਕਾਰੀ ਲਈ ਵੀਡੀਓ ਪੂਰਾ ਦੇਖੋ। ਫੇਸਬੁੱਕ ਪੇਜ ਫੋਲੋ ਤੇ YouTube channel subscribe ਜ਼ਰੂਰ ਕਰੋ ਜੀ।
ਪਿੰਡ ਹੈ, ਕੀ ਸਾਰਾ ਘਟਨਾਕ੍ਰਮ ਵਾਪਰਿਆ, ਪੂਰਾ ਵਿਸਤਾਰ ਨਾਲ ਦੱਸ ਦਿਓ।
ਮੇਰਾ ਨਾਮ ਬਰਿੰਦਰ ਸਿੰਘ ਹੈ ਜੀ, ਮੈਂ ਚਮਕੌਰ ਸਾਹਿਬ ਇਲਾਕੇ ਦਾ ਰਹਿਣ ਵਾਲਾ ਜੀ ਅਤੇ ਅਸੀਂ ਪਰਸੋਂ ਦੇ ਦਰਬਾਰ ਸਾਹਿਬ ਆਪਣੇ ਦਰਸ਼ਨ ਮੇਲੇ ਕਰਨ ਆਏ ਹੋਏ ਸੀਗੇ ਅਤੇ ਅੱਜ ਆਪਣੇ ਦਮਦਮੀ ਟਕਸਾਲ ਅਜਨਾਲੇ ਵਿੱਚ ਆਪਣਾ ਉਹ ਸੀਗਾ ਜੀ। ਅਤੇ ਉਦੋਂ ਮੇਰਾ ਮਸਲਾ ਅੰਮ੍ਰਿਤਪਾਲ ਸਿੰਘ ਦੇ ਨਾਲ ਅਤੇ ਉਹਨਾਂ ਦੇ ਜਥੇ ਦੇ ਸਿੰਘਾਂ ਨਾਲ ਚੱਲਦਾ ਸੀਗਾ ਜੀ। ਅਸੀਂ ਇਹਨਾਂ ਨੂੰ ਥੋੜ੍ਹਾ ਸੱਚ ਦੱਸਣ ਦੀ ਕੋਸ਼ਿਸ਼ ਕੀਤੀ ਸੀਗੀ, ਜੋ ਸਾਡੇ ਕੋਲ ਜਿਹੜੀਆਂ ਅਸੀਂ ਇਹਨਾਂ 'ਤੇ ਲਾਈ ਸੀਗੀ ਆਪਣੇ ਫੇਸਬੁੱਕ 'ਤੇ ਜੋ ਵੀ ਗੱਲਾਂ ਪਾਈਆਂ ਸੀਗੀਆਂ ਜੀ, ਉਹ ਪੂਰੀਆਂ ਤੱਥ ਦੇ ਆਧਾਰ 'ਤੇ ਪਾਈਆਂ ਸੀਗੀਆਂ ਜੀ।
ਕੀ ਸੀ ਉਹ ਗੱਲਾਂ, ਦੱਸੋ।
ਉਹਨਾਂ 7 ਤਰੀਕ ਨੂੰ ਅਸੀਂ ਉੱਥੇ ਲਾਈਵ ਹੋ ਗਏ ਸੀਗੇ ਜੀ, ਗੁਰਦੁਆਰਾ ਗੜ੍ਹੀ ਸਾਹਿਬ ਚਮਕੌਰ ਸਾਹਿਬ ਜੀ, 7 ਫਰਵਰੀ ਨੂੰ ਜੀ। ਅਤੇ ਉਹਦੇ ਵਿੱਚ ਜੋ ਜੋ ਅਸੀਂ ਗੱਲਾਂ ਕਹੀਆਂ ਸੀ, ਇਹਨਾਂ ਦੇ ਭਲੇ ਵਾਸਤੇ ਹੀ ਕਹੀਆਂ ਸੀਗੀਆਂ ਵੀ ਭਾਈ।
ਬਾਬਾ ਜੀ, ਗੱਲਾਂ ਦੱਸੋ ਕੀ ਸੀ ਉਹ।
ਗੱਲਾਂ ਮਤਲਬ ਇਹਨਾਂ ਦੇ ਜਥੇ ਵਿੱਚ ਜਿਹੜੇ ਸਿੰਘ ਸੀਗੇ ਇੱਕ ਦੋ ਜੀ, ਵੀ ਉਹ ਖਰਾਬੀ ਕਰਦੇ ਸੀਗੇ, ਬਾਣਾ ਪਾ ਕੇ ਗਲਤ ਹਰਕਤਾਂ ਕਰਦੇ ਸੀਗੇ ਜੀ। ਅਤੇ ਜੋ ਵੀ ਆਪਾਂ ਧੀਆਂ ਭੈਣਾਂ ਦੀ ਇੱਜ਼ਤ ਦੀ ਗੱਲ ਕਰ ਲਈਏ ਜੀ, ਹੈ ਨਾ, ਵੀ ਅਸੀਂ ਉਹਨਾਂ ਬਾਰੇ ਇਹਨਾਂ ਨੂੰ ਜਾਗਰੂਕ ਕਰਨ ਗਏ ਸੀ ਵੀ ਇਹਨਾਂ ਨੂੰ ਜਥੇ ਤੋਂ ਦੂਰ ਕਰ ਦਿਓ ਜੀ। ਅਤੇ ਉਲਟਾ ਪਤਾ ਨਹੀਂ ਇਹਨਾਂ ਨੂੰ ਮੇਰਾ ਸੱਚ ਕਹਿਣਾ ਹੀ ਨਹੀਂ।
ਬਾਬਾ ਜੀ, ਥੋੜਾ ਚੱਲਦਾ।
ਕੋਈ ਨਾ ਮਹਾਰਾਜ ਦੀ ਹਜ਼ੂਰੀ ਵਿੱਚ ਅਰਦਾਸ ਬੇਨਤੀ ਕਰਕੇ ਮੁੱਕਰੇ ਹੋਏ ਸਿੰਘ ਸੀਗੇ ਜੀ ਇਹਨਾਂ ਦੇ ਨਾਲ ਦੇ ਜੀ। ਉਹ ਧੀਆਂ ਭੈਣਾਂ ਦੀ ਗੱਲ ਸੀਗੀ ਜੀ, ਚਲੋ ਮੈਂ ਨਾਮ ਜਨਤਕ ਨਹੀਂ ਕਰਨਾ ਚਾਹੁੰਦਾ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਜੀ। ਅਤੇ ਉਹਦੇ ਵਿੱਚ ਅਸੀਂ ਇਹਨਾਂ ਨੂੰ ਕਹਿੰਦੇ ਸੀਗੇ ਵੀ ਜਿਹੜਾ ਬੰਦਾ ਮਹਾਰਾਜ ਦੀ ਹਜ਼ੂਰੀ 'ਚ ਅਰਦਾਸ ਬੇਨਤੀ ਕਰਕੇ ਮੁੱਕਰ ਗਿਆ ਜੀ, ਵੀ ਉਹ ਬੰਦੇ ਦਾ ਤੁਹਾਡੇ ਜਥੇ 'ਚ ਰਹਿਣਾ ਕੋਈ ਸਹੀ ਨਹੀਂ ਹੈਗਾ। ਬਿਕਰਮਜੀਤ ਸਿੰਘ ਨਾਮ ਸੀਗਾ ਉਸ ਬਾਈ ਜੀ ਦਾ ਜਿਹੜਾ ਨਾਂ ਸੀਗਾ। ਉਸ ਤੋਂ ਬਾਅਦ ਇਹਨਾਂ ਨੇ ਯਾਨੀ ਫਿਰ ਜਦੋਂ 5 ਨਵੰਬਰ ਨੂੰ ਸਿੰਘਾਂ ਵਾਲਾ ਘੇਰਾ ਵੀ ਪਿਆ ਜੀ, ਆਪਾਂ ਉੱਥੇ ਵੀ ਇਹਨਾਂ ਦੇ ਨਾਲ ਪੂਰਾ ਵਿਚਰੇ ਹਾਂ ਜੀ। ਕੋਈ ਇਹਨਾਂ ਦੇ ਆਪਾਂ ਸ਼ੁਰੂ ਤੋਂ ਵਿਰੋਧੀ ਨਹੀਂ ਰਹੇ ਜੀ ਕਦੇ ਵੀ ਆਪਾਂ ਅੰਮ੍ਰਿਤਪਾਲ ਸਿੰਘ ਦੇ ਵੀ ਆਪਾਂ ਕੋਈ ਸ਼ੁਰੂ ਤੋਂ ਆਪਾਂ ਨੂੰ ਸਰਕਾਰੀ ਆ ਜਾਂ ਵਿਰੋਧੀ ਹੈਗੇ ਆ। ਪਰ ਜਦੋਂ ਹੁਣ ਆਪਾਂ ਨੇ ਇਹਦੀਆਂ ਹਰਕਤਾਂ ਦੇਖੀਆਂ ਜੋ ਮੇਰੇ ਨਾਲ ਵਾਪਰਿਆ ਜੀ, ਜਿਵੇਂ ਤਿੰਨ ਬੰਦਿਆਂ ਨੇ ਆ ਕੇ ਮੈਨੂੰ ਧੋਖੇ ਨਾਲ ਬਾਣਾ ਪਾਇਆ ਹੋਇਆ ਸੀਗਾ ਗੁਰੂ ਦਾ ਅਤੇ ਅੰਮ੍ਰਿਤ ਛਕਿਆ ਹੋਇਆ ਸੀਗਾ ਜੀ ਆਪਣਾ, ਤੇ ਮੈਨੂੰ ਗੱਲਾਂ ਦੇ ਲਾਸੇ 'ਚ ਦੇ ਕੇ ਮੈਨੂੰ ਦੋ ਗੱਡੀਆਂ 'ਚ ਅਗਵਾ ਕਰਕੇ ਲੈ ਕੇ ਗਏ ਆ ਕੁੱਟਮਾਰ।
ਕਿੱਥੋਂ ਫੜਿਆ?
ਇਹ ਅਸੀਂ ਅਜਨਾਲੇ ਸੇਵਾ ਕਰਦੇ ਸੀਗੇ ਜੀ ਭਾਂਡਿਆਂ ਦੀ, ਅਜਨਾਲੇ ਦਮਦਮੀ ਟਕਸਾਲ ਵਿੱਚ ਜੀ।
ਅਜਨਾਲੇ ਫੜਿਆ। ਕੀ ਕਿਹਾ ਉਹਨਾਂ ਤੁਹਾਨੂੰ?
ਉਹ ਵੈਸੇ ਹੀ ਗੱਲਾਂ ਕਰਨ ਲੱਗ ਗਏ। ਪਹਿਲਾਂ ਤਾਂ ਉਹਨਾਂ ਨੇ ਚਾਰ ਵਾਰੀ ਮਾੜਾ ਅੰਮ੍ਰਿਤਪਾਲ ਨੂੰ ਆਪੇ ਕਹਿ ਤਾ ਜੀ ਵੀ ਅੰਮ੍ਰਿਤਪਾਲ ਮਾੜਾ, ਇਹ ਨਿਹੰਗਾ ਸਿੰਘਾਂ ਬਾਰੇ ਗਲਤ ਬੋਲਦਾ, ਇਹ ਇੱਦਾਂ ਗਲਤ ਬੋਲਦਾ। ਮੈਂ ਚਲੋ ਵੀਰੇ ਵੀ ਉਹਦੀ ਗਲਤ ਗੱਲ ਆ, ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਉਹਨਾਂ ਦੇ ਵਿਰੋਧੀ ਆ ਜਾਂ ਹਮਾਇਤੀ ਆ ਜੀ, ਹੈ ਨਾ। ਉਹਨਾਂ ਨੇ ਇੱਦਾਂ ਗੱਲਾਂ ਦਾ ਘੇਰਾ ਜਿਹਾ ਪਾ ਲਿਆ ਜੀ ਮੇਰੇ 'ਤੇ।
ਹੂੰ।
ਅਤੇ ਬਾਅਦ 'ਚੋਂ ਮੈਂ ਤਾਂ ਜਦੋਂ ਹੀ ਪਤਾ ਲੱਗਿਆ, ਜਦੋਂ ਇਹਨਾਂ ਨੇ ਵੀ ਗੱਡੀਆਂ ਲਿਆ ਕੇ ਜੀ ਅਤੇ ਮੈਨੂੰ ਅਗਵਾ ਕਰ ਲਿਆ। ਇੱਕ ਜਿਹੜਾ ਗੁਰਭਾਈ ਦਾ ਪਿਆਰ ਹੁੰਦਾ ਬੰਦੇ ਦਾ ਵੀ ਆਪਾਂ ਬਾਣੇ ਵਾਲੇ ਸਿੰਘ 'ਤੇ ਭਰੋਸਾ ਕਰ ਸਕਦੇ ਹਾਂ ਜੀ, ਉਹ ਮੇਰਾ ਇਹਨਾਂ ਨੇ ਭਰੋਸਾ ਚੱਕਤਾ ਜੀ ਕਿਸੇ ਹੱਦ ਤੱਕ ਵੀ ਆਪਾਂ ਹਰੇਕ ਬਾਣੇ ਵਾਲੇ ਬੰਦੇ 'ਤੇ ਭਰੋਸਾ ਨਹੀਂ ਕਰ ਸਕਦੇ ਜੀ।
ਜਿਹੜੇ ਅਗਵਾ ਕਰਨਾ ਇਹ ਪਛਾਣਦੇ ਉਹਨਾਂ ਨੂੰ?
ਉਹਨਾਂ ਨੂੰ ਮੈਂ ਫੋਟੋਆਂ 'ਤੇ ਪਛਾਣ ਸਕਦਾ ਜੀ, ਉਹ CCTV ਕੈਮਰੇ 'ਚ ਫੋਟੋਆਂ ਆ ਵੀ ਗਈਆਂ ਇਹਨਾਂ ਦੀਆਂ ਜੀ। ਅਤੇ ਉੱਥੇ ਜਾ ਕੇ ਜਿਹੜੀ ਤੂੰ ਵੀਡੀਓ ਵਿੱਚ ਇਹ ਕਹਿ ਦੇ ਵੀ ਤੇਰੇ ਵਿਰੋਧੀ ਤੇਰਾ ਸਾਥ ਦਿੰਦੇ ਆ ਜੀ। ਮੈਂ ਵਾਰ-ਵਾਰ ਕਹੀ ਗਿਆ, ਮੈਂ ਕਿਹਾ ਬਈ ਮੇਰੀ ਫੇਸਬੁੱਕ ਚੈੱਕ ਕਰ ਲਓ, ਮੈਸੇਂਜਰ ਚੈੱਕ ਕਰ ਲਓ, ਵੀ ਮੇਰਾ ਵਿਰੋਧੀ ਕੋਈ ਸਾਥ ਦੇ ਹੀ ਨਹੀਂ ਰਿਹਾ, ਮੈਂ ਨਾ ਸਾਥ ਕਿਸੇ ਦਾ ਲਵਾਂ ਜੀ, ਕਿਉਂਕਿ ਸਾਥ ਦੀ ਲੋੜ ਉਹਨੂੰ ਹੁੰਦੀ ਹੈ ਜਿਹੜਾ ਬੰਦਾ ਝੂਠਾ ਹੋਵੇ ਜੀ। ਵੀ ਜਿਹੜੀਆਂ ਘਟਨਾਵਾਂ ਮੇਰੇ ਨਾਲ ਵਾਪਰੀਆਂ, ਮੈਂ ਉਹ ਚੀਜ਼ ਦਾ ਆਪੇ ਗਵਾਹ ਜੀ, ਮੇਰੇ ਕੋਲ ਪ੍ਰੂਫ ਪਏ ਆ, ਅਤੇ ਝੂਠ ਮੈਂ ਕੋਈ ਬੋਲਿਆ ਨਹੀਂ ਸੀਗਾ ਜੀ। ਮੈਂ ਅੱਜ ਵੀ ਕਹਿੰਦਾ ਜੀ, ਇਹਨਾਂ ਮੈਨੂੰ 35 ਜਣਿਆਂ ਨੇ ਕੁੱਟ ਲਿਆ, ਮੇਰੀ ਵੀਡੀਓ ਬਣਾ ਲਈ ਵੀ ਮਾਫੀ ਮੰਗ ਲਾ, ਬਹੁਤ ਬੁਰੇ ਤਰੀਕੇ ਨਾਲ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਜੀ, ਫੇਕ ਖਾਤੇ। ਹਾਂ, ਨਹੀਂ ਤਾਂ ਇਹਨਾਂ ਨੇ ਮੈਨੂੰ ਜਾਨੋਂ ਮਾਰਨਾ ਸੀਗਾ ਜੀ। ਵਾਰ-ਵਾਰ ਕਹਿੰਦੇ ਸੀਗੇ ਵੀ ਤੇਰੇ ਵਰਗੇ ਗੰਦ ਨੂੰ ਤਾਂ ਅਸੀਂ ਖਤਮ ਕਰਨਾ ਹੀ ਕਰਨਾ ਜੀ। ਅਤੇ ਜਦੋਂ ਚੱਕਣ ਵੀ ਆਏ ਆ ਤਾਂ ਇਹਨਾਂ ਨੇ ਵਾਰ-ਵਾਰ ਧਮਕੀ ਦਿੱਤੀ ਵੀ ਤੈਨੂੰ ਤਾਂ ਅਸੀਂ ਟਕਸਾਲ ਦੇ ਵਿੱਚ ਤੇ ਵੀ ਚੱਕ ਕੇ ਲੈ ਕੇ ਜਾਣਾ ਤਾਂ ਜੀ, ਐਂ ਕਰਨਾ ਤਾਂ। ਅਤੇ ਤਿੰਨ ਚਾਰ ਇਹਨਾਂ ਕੋਲ ਵੈਪਨ ਸੀਗੇ ਜੀ ਆਪਣੇ 12 ਬੋਰ ਦੇ, 315 ਦੇ ਜੀ। ਅਤੇ ਗੱਡੀ 'ਚ ਪੈਂਦੀ ਸਾਰੇ ਮੇਰਾ ਪਹਿਲਾਂ ਤਾਂ ਗਲਾ ਘੁੱਟਤਾ ਜੀ ਪੂਰਾ ਜੀ ਮੇਰੇ, ਐਨ ਇੱਕ ਵਾਰੀ ਸਾਹ 'ਚ ਰੋਕਣ ਵਾਲੇ ਕਰਤੇ ਇਹਨਾਂ ਨੇ।
ਇਹ ਛੱਡਿਆ ਇਹਨਾਂ ਨੇ?
ਹਾਂ, 2.5-3 ਘੰਟੇ ਬਾਅਦ ਇਹਨਾਂ ਨੂੰ ਪਤਾ ਲੱਗਿਆ, ਇਹਨਾਂ ਨੂੰ ਪਤਾ ਨਹੀਂ ਸੀਗਾ ਜੀ ਵੀ ਗੱਲ ਹੋਈ ਕੀ ਹੈ ਜੀ। ਤਾਂ ਜਦੋਂ ਪਤਾ ਲੱਗਿਆ ਫਿਰ ਪਤਾ ਲੱਗਿਆ ਜੀ ਵੀ ਹਾਂਜੀ ਵੀ ਆਹ ਗੱਲਾਂ ਇਹਨਾਂ ਦੇ। ਹੋਰ ਸਿੰਘਾਂ ਨੇ ਜਿਹੜੇ ਆਪਣੇ ਨਾਲ ਪਿਆਰ ਕਰਨੇ ਵਾਲੇ, ਉਹਨਾਂ ਨੇ ਫੋਨ ਕੀਤਾ ਵੀ ਵਰਿੰਦਰ ਸਿੰਘ ਬਾਰੇ ਪਹਿਲਾਂ ਪਤਾ ਕਰੋ, ਇਹ ਕੋਈ ਇੱਦਾਂ। ਪਹਿਲਾਂ ਇਹਨਾਂ ਨੂੰ ਇਹ ਸ਼ੱਕ ਸੀਗਾ ਵੀ ਇਹ ਸਰਕਾਰੀ ਬੰਦਾ ਜੀ। ਮੈਂ ਕਿਹਾ ਮੇਰੇ ਪਿੰਡ ਜਾ ਕੇ ਪਤਾ ਕਰ ਲਓ, ਮੇਰੇ ਯਾਰਾਂ ਦੋਸਤਾਂ 'ਤੇ ਪਤਾ ਕਰ ਲਓ ਵੀ ਮੈਂ ਸਰਕਾਰੀ ਬੰਦਾ ਜਾਂ ਮੈਂ ਧਰਮ ਦੇ ਰਾਹ 'ਤੇ ਚੱਲਣ ਵਾਲਾ ਜੀ।
ਫਿਰ ਤੱਕ
ਉੱਥੋਂ ਤੋਂ ਮੈਂ ਬੱਸ ਚੜ੍ਹਿਆ ਜੀ, ਬੱਸ ਚੜ੍ਹਿਆ, ਮੇਰਾ 2000 ਰੁਪਈਆ ਸੀਗਾ, ਦੋਨੇ ਫੋਨ ਸੀਗੇ, ਉਹਨਾਂ ਨੇ ਕੱਢ ਲਏ ਸੀਗੇ ਜੀ। 600 ਰੁਪਈਆ ਮੈਨੂੰ ਆਉਣ ਲੱਗੇ ਦੇ ਦਿੱਤਾ ਸੀਗਾ ਜੀ।
ਕੀ ਕਹਿੰਦੇ ਸੀ?
ਮੰਗ ਇਨਸਾਫ ਦੀ ਮੰਗ, ਮਤਲਬ ਵੀ ਜਿਹੜਾ ਨਾ ਮੈਂ ਇਹਨਾਂ ਨਾਲ ਸਭ ਤੋਂ ਪਹਿਲਾਂ ਜੁੜਿਆ ਸੀਗਾ ਜੀ ਜਜ਼ਬਾਤੀ ਤੌਰ 'ਤੇ ਵੀ ਸਾਡੇ ਨੌਜਵਾਨ ਨਸ਼ਾ ਛੱਡਣਗੇ ਜਾਂ ਸਿੱਖੀ ਦਾ ਪ੍ਰਚਾਰ ਹੋਊਗਾ। ਚਲੋ ਸਿੱਖੀ ਦਾ ਪ੍ਰਚਾਰ ਤਾਂ ਮਹਾਰਾਜ ਨੇ ਕਰਾਉਣਾ, ਕੀ ਇਹਦੇ ਮਰਜ਼ੀ ਬਹਾਨੇ ਕਰਾ ਲੈਣ ਜੀ, ਜਿੰਨੀ ਕੁ ਸੇਵਾ ਇਹ 'ਤੇ ਲੈਣੀ ਹੈ ਇਹਦੀ ਲੈ ਲਈ। ਮੈਂ ਤਾਂ ਇਹੀ ਕਹੂੰਗਾ ਜੀ ਵੀ ਜਿਹੜੇ ਧੀ ਪੁੱਤ ਨੇ ਆਪਾਂ ਆਪਣੇ ਗੁਰੂ ਸਾਹਿਬ ਦੀ ਇਤਿਹਾਸ ਸਿੱਖ ਕੇ, ਜੇ ਆਪਾਂ ਨੇ ਸਿੱਖਿਆ ਨਹੀਂ ਸਿੱਖੀ ਤਾਂ ਅੰਮ੍ਰਿਤਪਾਲ ਵਰਗੇ ਚਾਹੇ 100 ਛੱਡੋ 1000 ਬੰਦਾ ਆ ਜਾਵੇ, ਕਿਸੇ ਨੂੰ ਸੁਧਾਰ ਨਹੀਂ ਸਕਦਾ ਜੀ। ਇਹਦੀ ਸਟੇਜਾਂ 'ਤੇ ਗੱਲਾਂ ਹੋਰਾਂ ਕਹਿਣ ਦੀਆਂ ਅਤੇ ਨਿੱਜੀ ਜ਼ਿੰਦਗੀ ਵਿੱਚ ਜੋ ਇਹਨੇ ਮਾਂ ਭੈਣ ਦੀਆਂ ਗਾਲਾਂ, ਮੈਂ ਤੇਰੀ ਭੈਣ ਦੀ ਡਿਟੇਲ ਕਢਾ ਲਈ, ਮੈਂ ਤੇਰੇ ਭਾਈ ਦੀ ਡਿਟੇਲ ਕਢਾ ਲਈ ਬਾਹਰ ਬੈਠਿਆਂ ਦੀ, ਅਸੀਂ ਤੇਰਾ ਟੱਬਰ ਮਾਰ ਦੇਣਾ। ਜੇ ਸੱਚ ਦੇ ਰਾਹ 'ਤੇ ਚੱਲ ਕੇ ਸਾਨੂੰ ਮਰਨਾ ਹੀ ਪੈਣਾ ਤਾਂ ਸਾਨੂੰ ਮਰਨਾ ਹੀ ਕਬੂਲ ਆ, ਪਰ ਅਸੀਂ ਇਹੋ ਜਿਹੇ ਮੂਰਖ ਬੰਦੇ ਨੂੰ ਆਪਣਾ ਜਰਨੈਲ ਜਾਂ ਕੋਈ ਹੋਰ ਮੈਂ ਬਿਲਕੁਲ ਵੀ ਨਹੀਂ ਮੰਨਦਾ ਹੈਗਾ ਜੀ। ਜੋ ਇਹਨੇ ਮੇਰੇ ਨਾਲ ਮਾਂ ਭੈਣ ਦੀਆਂ ਗਾਲਾਂ ਕੱਢੀਆਂ, ਮੈਨੂੰ ਸ਼ਰੇਆਮ ਮੇਰੇ ਕੇਸਾਂ ਦੀ ਬੇਅਦਬੀ ਕਰੀ, ਕੰਘੇ ਦੀ ਬੇਅਦਬੀ, ਸ਼੍ਰੀ ਸਾਹਿਬ ਦੀ, ਜੋ ਵੀ ਇਹਨਾਂ ਨੇ ਮੇਰੇ ਚਪੇੜਾਂ ਕਰੀਆਂ ਨੇ, ਸਾਰੇ ਜਥੇ ਨੇ 30-35 ਜਣੇ ਸੀਗੇ ਜੀ, ਅਤੇ ਮੈਨੂੰ ਧੋਖੇ ਨਾਲ ਇਹਨਾਂ ਨੇ ਬਾਣੇ ਦਾ ਫਾਇਦਾ ਚੱਕਿਆ ਇਸ ਬੰਦਿਆਂ ਨੇ ਮੇਰੇ ਨੇ ਛੱਡਿਆ ਜੰਡਿਆਲੇ ਗੁਰੂ ਕਿਸੇ ਅਣਪਛਾਤੀ ਜਗ੍ਹਾ 'ਤੇ ਲੈ ਗਏ ਰਾਤ ਨੂੰ ਜੀ। ਅਤੇ ਉੱਥੇ ਜਿਹੜਾ ਕੁਛ ਅੰਮ੍ਰਿਤਪਾਲ ਸਿੰਘ ਨੇ ਕੀਤਾ ਉਹ ਤਾਂ ਮਹਾਰਾਜ ਹੀ ਜਾਣਦਾ ਜੀ।
ਅੰਮ੍ਰਿਤਪਾਲ ਵੀਰੇ ਨੂੰ ਮੈਂ ਜਿੱਦਾਂ ਇੱਕ ਆਮ ਆਪਾਂ ਸਤਿਕਾਰ ਬਣਦਾ, ਮੈਂ ਉਹਨਾਂ ਨੂੰ ਫਤਿਹ ਬੁਲਾਈ ਹੈ ਨਾ ਜੀ, ਤੇ ਚਲੋ ਆਪਾਂ ਮਾਫੀ ਮੰਗ ਸਕਦੇ ਜਿਹਨਾਂ ਨੂੰ ਕਿਸੇ ਗੱਲ ਦਾ ਬੁਰਾ ਲੱਗੇ ਵੀ ਚਲੋ ਆਪਾਂ ਮਾਫੀ ਮੰਗ ਲੂੰਗੇ ਵੀਰੇ, ਵੀ ਜੇ ਮੇਰੇ ਤੋਂ ਕੋਈ ਗੱਲ ਸ਼ਬਦ ਵੱਧ ਘੱਟ ਕਹਿ ਹੋ ਗਿਆ ਤਾਂ ਮੈਂ ਉਹਦੀ ਮਾਫੀ ਮੰਗਦਾ, ਪਰ ਮੈਂ ਝੂਠ ਕੁਛ ਨਹੀਂ ਲਿਖਿਆ, ਮੈਂ ਲਿਖਿਆ ਸਹੀ ਹੋਇਆ ਜੀ। ਉਹਨਾਂ ਨੇ ਨਾ ਮੇਰੀ ਕੋਈ ਫਤਿਹ ਦਾ ਜਵਾਬ ਦਿੱਤਾ ਜੀ, ਤੇ ਪੈਂਦੀ ਸੱਟੇ ਮੇਰੇ ਚਪੇੜਾਂ ਤੇ ਮਾਂ ਭੈਣ ਦੀਆਂ ਗਾਲਾਂ ਇੰਨੀਆਂ ਕੁ ਗੰਦੀਆਂ ਕੱਢੀਆਂ, ਮੇਰੇ 15-20 ਚਪੇੜਾਂ, ਮੂੰਹ ਸਾਰਾ ਹੀ ਲਾਲ ਕਰਤਾ, ਪਰਨਾ ਮੇਰਾ ਖੁੱਲ੍ਹ ਗਿਆ ਜੀ, ਕੇਸ ਖਿੰਡ ਗਏ ਜੀ, ਹੈ ਨਾ ਜੀ। ਇੱਦਾਂ ਬਹੁਤ ਗੰਦੀਆਂ ਮਾਂ ਭੈਣ ਦੀਆਂ ਸ਼ਬਦਾਵਲੀਆਂ ਤੇ ਟੱਬਰ ਨੂੰ ਮਾਰਨ ਦੀਆਂ ਧਮਕੀਆਂ ਵੀ ਤੇਰਾ ਟੱਬਰ ਮਾਰ ਦੇਣਾ ਸੀ, ਤੂੰ ਸਾਡੇ ਖਿਲਾਫ ਐਂ ਬੋਲਦਾ ਹੈ। ਯਾਨੀ ਉੱਥੇ ਕਹਿ ਲਓ ਵੀ 35-40 ਬੰਦਿਆਂ 'ਚ ਮੇਰਾ ਬੱਸ ਨਹੀਂ ਚੱਲਿਆ ਜੀ, ਵੀ 3-4 ਘੰਟੇ ਜਿਹੜੀ ਮਾਰ ਕੁਟਾਈ ਉੱਥੇ ਮੈਂ ਸਹੀ ਹੈ ਜੀ। ਡੰਡੇ ਸੀਗੇ ਜੀ ਤੇ 315 ਸੀਗੀ, 12 ਬੋਰ ਸੀਗੀ, ਸਿਕਸਰ ਸੀਗਾ ਜੀ, ਉਹ ਤਾਂ ਬਾਰ-ਬਾਰ ਦਿਖਾਈ ਹੋ ਗਈ। ਮੈਂ ਉਹਨਾਂ ਨੂੰ ਜਦੋਂ ਕਹਿੰਦੇ ਸੀਗੇ ਵੀ ਮੈਂ ਅੱਗੇ ਤੋਂ ਗਲਤੀ ਨਹੀਂ ਕਰੂੰਗਾ, ਕਹਿੰਦੇ ਤੈਨੂੰ ਅੱਗੇ ਤੋਂ ਗਲਤੀ ਕਰਨ ਵਾਸਤੇ ਛੱਡਣਾ ਹੀ ਹੈ ਨਹੀਂ, ਵੀ ਅੱਜ ਤੇਰਾ ਅੰਤਲਾ ਹੀ ਦਿਨ ਆ ਬਸ, ਵੀ ਤੂੰ ਆਪਣਾ ਅੱਜ ਦਾ ਦਿਨ ਮਿਲਣਾ ਵੀ ਤੇਰਾ ਕਿਆ ਹੁਣ। 2-3 ਵਾਰੀ ਅੰਮ੍ਰਿਤਪਾਲ ਨੇ ਕਹਿ ਤਾ ਮਾਰ ਦਿਓ ਇਹਨੂੰ, ਇਹ ਤੋਂ ਗੰਦ ਤੋਂ ਕਰਾਉਣਾ ਕੀ ਆਪਾਂ ਨੇ, ਵੀ ਮਾਰ ਦਿਓ ਇਹਨੂੰ, ਮਾਰ ਦਿਓ ਜੀ। ਸਾਰੇ ਸਿਆਣੇ ਅੰਮ੍ਰਿਤਪਾਲ ਖੁਦ ਕਹਿੰਦਾ ਸੀਗਾ ਜੀ ਵੀ ਮੇਰੇ ਸਾਹਮਣੇ ਕਿ ਵੀ ਇਹਨੂੰ ਮਾਰ ਦਿਓ, ਇਹ ਤੇ ਗੰਦ ਤੇ ਕਰਾਉਣਾ ਕੀ ਹੈ, ਵੀ ਸਾਡੇ ਵੀ ਕੱਲ੍ਹ ਨੂੰ ਫੇਰ ਤੰਗ ਕਰੂਗਾ ਆਪਾਂ ਨੂੰ ਜੀ। ਅੰਮ੍ਰਿਤਪਾਲ ਨੇ ਮੇਰੇ ਚਪੇੜਾਂ ਮਾਰੀਆਂ ਮੂੰਹਾਂ 'ਤੇ ਜੀ ਸਾਹਮਣੇ ਤੇ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਮੈਨੂੰ। ਸਭ ਤੋਂ ਪਹਿਲਾਂ ਸ਼ੁਰੂਆਤ ਉਹਨਾਂ ਨੇ ਕੀਤੀ ਹੈ ਜੀ। ਬਾਅਦ 'ਚੋਂ ਤਾਂ ਵੀ 2-2.5 ਘੰਟੇ ਜਿਹਨੇ ਕਿਸੇ ਕੁੱਤੇ ਦੇ ਵੀ ਰੋੜਾ ਨਹੀਂ ਜੀ ਮਾਰਿਆ ਜੀ, ਡਾਲਾ ਨਹੀਂ ਮਾਰਿਆ, ਉਹਨੇ ਮੈਨੂੰ ਡਾਂਗਾਂ ਨਾਲ ਕੁੱਟਿਆ ਜੀ ਉੱਥੇ ਫੜ ਕੇ ਜੀ। ਹਾਂਜੀ, ਕੋਈ ਮੈਮ ਨਹੀਂ ਪਾਇਆ ਮੈਨੂੰ, ਕੋਈ ਦੱਸ ਕੇ ਨਹੀਂ ਆਏ, ਬਸ ਇੱਕ ਆਪਣੇ ਬਾਣੇ ਦਾ ਉਹਨਾਂ ਨੇ ਫਾਇਦਾ ਚੱਕਿਆ ਜੀ ਅੰਮ੍ਰਿਤਧਾਰੀ ਹੋਣ ਦਾ ਜੀ। ਗੁਰੂ ਘਰ ਅਸੀਂ ਤਾਂ ਯਾਤਰਾ 'ਤੇ ਆਏ ਸੀਗੇ ਸਿੰਘਾਂ ਨਾਲ ਜੀ। ਹਾਂਜੀ, ਖਿਲਾਫ ਨਹੀਂ ਬੋਲੇ, ਮੈਂ ਸੱਚ ਬੋਲਿਆ ਤੇ ਉਹਨਾਂ ਨੂੰ ਇਹ ਲੱਗਿਆ ਵੀ ਮੇਰਾ ਵਿਰੋਧ ਕੀਤਾ। ਸੱਚ ਤੇ ਖਿਲਾਫ ਵਿੱਚ ਬਹੁਤ ਫਰਕ ਹੈ ਜੀ। ਆਪਾਂ ਨੇ ਸੱਚ ਕਹਿ ਤਾ, ਮੇਰੇ ਕੋਲ ਪ੍ਰੂਫ ਪਏ ਆ, ਫੋਨ ਮੇਰੇ ਉਹਨਾਂ ਕੋਲ ਹੈ ਜੀ। ਹੁਣ ਮੇਰੀ ਉਹਨਾਂ ਨੇ 3 ਘੰਟੇ ਕੁੱਟ ਕੇ ਵੀਡੀਓ ਬਣਾਤੀ ਵੀ ਤੂੰ ਵੀਡੀਓ ਵਿੱਚ ਇਹ ਕਹਿ ਦੇ ਵੀ ਤੇਰੇ ਵਿਰੋਧੀ ਤੇਰਾ ਸਾਥ ਦਿੰਦੇ ਆ ਜੀ। ਮੈਂ ਬਾਰ-ਬਾਰ ਕਹੀ ਗਿਆ, ਮੈਂ ਕਿਹਾ ਬਈ ਮੇਰੀ ਫੇਸਬੁੱਕ ਚੈੱਕ ਕਰ ਲਓ, ਮੈਸੇਂਜਰ ਚੈੱਕ ਕਰ ਲਓ, ਵੀ ਮੇਰਾ ਵਿਰੋਧੀ ਕੋਈ ਸਾਥ ਦੇ ਹੀ ਨਹੀਂ ਰਿਹਾ, ਮੈਂ ਨਾ ਸਾਥ ਕਿਸ ਦਾ ਲਵਾਂ ਜੀ, ਕਿਉਂਕਿ ਸਾਥ ਦੀ ਲੋੜ ਉਹਨੂੰ ਹੁੰਦੀ ਹੈ ਜਿਹੜਾ ਬੰਦਾ ਝੂਠਾ ਹੋਵੇ ਜੀ। ਵੀ ਜਿਹੜੀਆਂ ਘਟਨਾਵਾਂ ਮੇਰੇ ਨਾਲੇ ਵਾਪਰੀਆਂ, ਮੈਂ ਉਹ ਚੀਜ਼ ਦਾ ਆਪੇ ਗਵਾਹ ਜੀ, ਮੇਰੇ ਕੋਲ ਪ੍ਰੂਫ ਪਏ ਆ।
ਆ ਰਹੀ ਹੈ।
ਇਹ ਸਵੇਰੇ ਹਸਪੀਟਲ ਤੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇਸ ਤਰ੍ਹਾਂ ਇੱਕ ਬਰਿੰਦਰ ਸਿੰਘ ਜ਼ਖਮੀ ਹਾਲਤ ਵਿੱਚ ਦਾਖਲ ਕਰਾਇਆ ਗਿਆ, ਤੇ ਅਸੀਂ ਇੱਥੇ ਆ ਕੇ ਤੇ SHO ਸਾਹਿਬ ਪਹੁੰਚੇ ਨੇ ਮੌਕੇ ਤੇ, ਤੇ ਉਹਨਾਂ ਨੇ ਨਾਲ ਚੌਂਕੀ ਇੰਚਾਰਜ ਉਹਨਾਂ ਨੇ ਬਿਆਨ ਲਏ ਨੇ, ਤੇ ਉਹਨਾਂ ਨੇ ਦੱਸਿਆ ਕਿ ਕੱਲ ਇਹ ਭਾਈ ਅਮਰੀਕ ਸਿੰਘ ਜੀ ਦੇ ਇੱਥੇ ਜਿਹੜਾ ਟਕਸਾਲ ਦਾ ਹੈਗਾ ਆਫਿਸ, ਇੱਥੇ ਆਏ ਸੀ। ਇੱਥੇ ਕਿਸੇ ਨੇ ਉਹਨਾਂ ਨੂੰ ਫੋਨ ਕਰਕੇ ਕਿਹਾ ਕਿ ਮੈਂ ਗੱਲ ਕਰਨੀ ਹੈ, ਇੱਥੇ ਉਹਨਾਂ ਨੇ ਬੁਲਾ ਲਿਆ, ਗੱਲਾਂ ਮਿੱਠੀਆਂ ਕਰਦੇ ਕਰਦੇ ਬਾਹਰ ਲੈ ਗਏ, ਬਾਹਰ ਫਿਰ ਧੱਕੇ ਨਾਲ ਇਹਨਾਂ ਨੂੰ ਲੈ ਗਏ ਕਿਤੇ। ਫਿਰ ਅੱਗੇ ਜਾ ਕੇ ਤੇ ਇਹਨਾਂ ਨੂੰ ਜੰਡਿਆਲੇ ਲਾਗੇ ਦੱਸਦਾ ਪਿਆ ਕਿ ਉੱਥੇ ਜਾ ਕੇ ਇਹਨਾਂ ਨੂੰ ਕੁੱਟਮਾਰ ਕੀਤੀ ਹੈ ਤੇ ਕਾਫੀ ਕੁੱਟਮਾਰ ਕਰਕੇ ਗੁੱਝੀਆਂ ਸੱਟਾਂ ਬੜੀਆਂ ਲੱਗੀਆਂ ਨੇ ਇਹਦੇ ਤੇ। ਉਹ ਫਿਰ ਰਾਤ ਨੂੰ ਇਹਨੂੰ ਫਿਰ ਕਰੀਬ 10 ਵਜੇ ਦੇ ਕਰੀਬ 2-3 ਘੰਟੇ ਚੰਗਾ ਇਹਨੂੰ ਮਾਰਕੁੱਟ ਕੀਤੀ ਤੇ ਫਿਰ ਮੁੜ ਕੇ ਬਾਅਦ ਵਿੱਚ ਇਹਨੂੰ ਛੱਡ ਦਿੱਤਾ। ਤੇ ਇਹ ਫਿਰ ਰਾਤ ਇਹਨਾਂ ਦੇ ਸਿੰਘ ਇਹਨੂੰ ਲੈ ਕੇ ਆਏ ਨੇ ਉੱਥੋਂ ਇਹਦੀ ਦੱਸੀ ਜਗ੍ਹਾ ਤੋਂ, ਤੇ ਮਾਰਨਿੰਗ ਫਿਰ ਇਹਨੂੰ ਜਿਸ ਵੇਲੇ ਦਾਖਲ ਕਰਵਾਇਆ ਤੇ ਅਸੀਂ ਪਹੁੰਚੇ ਇੱਥੇ ਤੇ ਬਿਆਨ ਲਿਖਿਆ ਸੀ ਇਹਨਾਂ ਦਾ ਤੇ ਅਸੀਂ ਕੇਸ ਰਜਿਸਟਰਡ ਕਰ ਦਿੱਤਾ ਤੇ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਦੇ। ਜਿਹੜੇ ਜਿਹੜੇ ਵੀ ਪਛਾਤੇ ਅਣਪਛਾਤੇ ਬੰਦਿਆਂ ਦਾ ਬਾਰੇ ਦੱਸਣਾ, ਕਈਆਂ ਦਾ ਨਾਂ ਨੂੰ ਕਲੀਅਰ ਹੈ, ਸਾਹਮਣੇ ਆਉਣ ਤੇ ਪਹਿਚਾਣ ਸਕਦਾ, ਤੇ ਉਹ ਦਰਜ ਕਰ ਲਿਆ ਸੀ। 365 ਦਾ ਵੀ ਕੇਸ ਰਜਿਸਟਰਡ ਹੋਇਆ ਜੀ, ਤੇ ਬਾਕੀ ਜਿਹੜੀ ਮਾਰ ਕੁਟਾਈ ਅਲੱਗ ਧਾਰਾ ਲੱਗੀਆਂ ਨੇ, ਖੋਹ ਦੀ ਅਲੱਗ ਲੱਗੀਆਂ ਨੇ ਜੀ, ਤੇ
ਸਰ, ਇਹ BHAI AMRITPAL SINGH ਦਾ ਨਾਮ ਲੈ ਰਹੇ ਆ।
ਅਸੀਂ ਉਹ ਜੇ ਜਾਂਚ ਦਾ ਵਿਸ਼ਾ ਜੀ, ਨਾਂ ਤੇ ਲੈ ਰਿਹਾ ਜੀ ਕਿ ਉਹ ਇਨਵੈਸਟੀਗੇਸ਼ਨ ਵਿੱਚ ਜੋ ਗੱਲ ਸਾਹਮਣੇ ਆਏਗੀ।
ਸਰ, ਕਿੰਨੇ ਬੰਦੇ ਦੇ ਖਿਲਾਫ ਮਾਮਲਾ ਰਜਿਸਟਰਡ ਕੀਤਾ ਗਿਆ?
ਅਜੇ 20-25 ਤੋਂ ਵੀ ਜ਼ਿਆਦਾ ਦੱਸ ਰਿਹਾ ਜੀ, 20 ਬੰਦੇ ਤੇ ਉੱਥੇ ਮੌਜੂਦ ਨੇ, ਕਰੀਬ 30-32 ਦਾ ਤੇ ਹੈਗਾ ਜੀ।
ਇਹ ਸਰ ਸਾਰੇ ਅਣਪਛਾਤੇ ਕਿ ਬਾਈ ਨੇਮ ਹੀ?
ਬਾਈ ਨੇਮ ਵੀ ਦੱਸਦਾ ਹੈ, ਜਿਨ੍ਹਾਂ ਦੇ ਨਾਂ ਇਹਨਾਂ ਨੂੰ ਪਤਾ ਹੈਗਾ ਜੀ।
ਹੂੰ।